ਤੇ ਆਏ ਲੁਟੇਰੇ। ਜੀ ਹਾਂ, ਦੱਸ ਦਈਏ ਕਿ ਇੱਕ ਦੁਕਾਨ ਦੇ ਅੰਦਰ ਦੋ ਬੁਲਟ ਤੇ ਮੋਟਰ ਆਉਂਦੇ ਨੇ ਦੋ ਲੁਟੇਰੇ, ਤਾਂ ਆਂਦੇ ਸਾਰ ਹੀ ਪਹਿਲਾਂ ਤਾਂ ਦੁਕਾਨਦਾਰ ਨੂੰ ਆਪਣੀ ਗੱਲਾਂ ਦੇ ਵਿੱਚ ਲਾਉਂਦੇ ਨੇ, ਤਾਂ ਉਸ ਤੋਂ ਬਾਅਦ ਤੇਜ਼ਧਾਰ ਹਥਿਆਰ ਕੱਢ ਕੇ ਤਾਂ ਸਿੱਧਾ ਪਹਿਲਾਂ ਤਾਂ ਉਸ ਦੇ ਜੇਬ ਦੇ ਵਿੱਚੋਂ ਪੈਸੇ ਕੱਢਣ ਦੀ ਜਿਹੜੀ ਉਹ ਕੋਸ਼ਿਸ਼ ਕਰਦੇ ਨੇ। ਤਾਂ ਦੇਖ ਸਕਦੇ ਹੋ ਕਿ cctv ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਕਿ ਕਿਸ ਤਰ੍ਹਾਂ ਜਿਹੜੇ ਲੁਟੇਰੇ ਨੇ ਉਸ ਵਿਅਕਤੀ ਨੂੰ ਜਿਹੜਾ ਆ ਉਹ ਤੇਜ਼ਧਾਰ ਹਥਿਆਰਾਂ ਦੇ ਨਾਲ ਉਸ ਤੇ ਹਮਲਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਤਾਂ ਇੰਨੀ ਦੇਰ 'ਚ ਲੁਟੇਰੇ ਜਿਹੜੇ ਨੇ ਉਹ ਪੈਸੇ ਕੱਢ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਤਾਂ ਦੁਕਾਨਦਾਰ ਵੱਲੋਂ ਆਪਣੀ ਗੱਡੀ ਇਹਨਾਂ ਦੇ ਮਗਰ ਲਗਾ ਦਿੱਤੀ ਜਾਂਦੀ ਹੈ। ਤਾਂ ਦੱਸ ਦਈਏ ਕਿ ਜਦੋਂ ਗੱਡੀ ਬਾਜ਼ਾਰ ਦੇ ਵਿੱਚ ਜਾਂਦੀ ਹੈ ਤਾਂ ਦੁਕਾਨਦਾਰ ਵੱਲੋਂ ਆਪਣੀ ਗੱਡੀ ਮੋਟਰਸਾਈਕਲ ਦੇ ਵਿੱਚ ਮਾਰ ਦਿੱਤੀ ਜਾਂਦੀ, ਜਿਸ ਦੇ ਕਾਰਨ ਲੁਟੇਰੇ ਡਿੱਗ ਪੈਂਦੇ ਨੇ। ਤਾਂ ਦੱਸ ਦਈਏ ਕਿ ਪੈਦਲ ਹੀ ਜਿਹੜੇ ਲੁਟੇਰੇ ਨੇ ਉੱਥੋਂ ਭੱਜਣ 'ਚ ਕਾਮਯਾਬ ਹੋ ਜਾਂਦੇ ਨੇ।
ਤੌਰ ਦੇ ਉੱਪਰ ਦੋ ਜਵਾਨ ਮੁੰਡੇ ਆਏ ਔਰ ਉਹ ਮੇਰੇ ਨਾਲ ਸੌਦੇ ਸਮਾਨ ਦਾ ਹਿਸਾਬ ਕਿਤਾਬ ਕਰਦੇ ਰਹੇ। ਪਰ ਇਹ ਪਰਲੇ ਪਾਸੇ ਸਕੂਲ ਦੇ ਨਾਲ ਹੀ ਇੱਕ ਮੈਂ ਜੋੜੇ ਚੱਪਲਾਂ ਖਾਲ ਫੀਡ ਦਾ ਵੀ ਬਣਾਇਆ, ਉਹ ਪਹਿਲਾਂ ਜੋੜੇ ਚੱਪਲਾਂ ਦੇਖ ਕੇ ਆਏ ਆ ਔਰ ਉਹਨਾਂ ਨੇ ਮਤਲਬ ਸਾਰਾ ਦੇਖਿਆ ਹਿਸਾਬ ਕਿਤਾਬ, ਅੰਦਰ ਮਾਲ ਦੇ ਵਿੱਚ ਵੀ ਘੁੰਮ ਕੇ ਦੇਖਿਆ ਤੇ ਮੇਰੇ ਤੋਂ ਹਿਸਾਬ ਕਿਤਾਬ ਪੁੱਛਦੇ ਸੀ ਸਮਾਨ ਦਾ। ਤੇ ਅਚਾਨਕ ਹੀ ਉਹ ਮਤਲਬ ਚੇਂਜ ਹੋ ਗਏ ਕਿ ਪੈਸੇ ਜਿਹੜੇ ਹੈਗੇ ਆ ਕੱਢ ਕੇ ਇੱਥੇ ਰੱਖ ਦਿੱਤੇ। ਮੇਰੀ ਜੇਬ ਦੇ ਵਿੱਚ ਪੈਸੇ ਸੀਗੇ 72,600 ਰੁਪਇਆ। ਉਹ ਫੀਡ ਆ ਰਹੀ ਸੀਗੀ, ਮੈਟਰੋਮੈਕਸ ਫੀਡ ਆਉਂਦੀ ਸੀਗੀ ਅੱਜ, ਤੇ ਉਹ ਫੀਡ ਜਿਹੜੀ ਹੈਗੀ ਆ ਮੈਂ ਉਹਦੇ ਵਾਸਤੇ ਪੈਸੇ ਕੱਢ ਕੇ ਰੱਖੇ ਸੀ ਜੀ, ਆਪਣੇ ਜੇਬ ਦੇ ਵਿੱਚ ਹੀ ਪਾਏ ਸੀਗੇ। ਤੇ ਉਹਨਾਂ ਨੂੰ ਦਿਸ ਪਿਆ ਤੇ ਉਹ ਮੇਰੀ ਜੇਬ ਨੂੰ ਪੈ ਗਏ। ਪਹਿਲਾਂ ਦਾਅ ਕੱਢ ਲਿਆ ਉਹਨਾਂ ਨੇ, ਦਾਅ ਸੀਗੇ ਉਹਨਾਂ ਦੇ ਕੋਲੇ, ਦਾਅ ਕੱਢੇ ਤੇ ਕਹਿੰਦੇ ਵੀ ਯਾਨੀ ਕਿ ਤੁਸੀਂ ਪੈਸੇ ਕੱਢਦੇ ਨੇ, ਤਾਂ ਉਪਰਾਵਾ ਦਿੱਤਾ। ਦੂਸਰਾ ਮੁੰਡਾ ਪਿੱਛੋਂ ਦੀ ਆਇਆ, ਜੇਬ ਦੇ ਪੈ ਗਿਆ। ਉਹਨਾਂ ਨੂੰ ਮੇਰੇ ਨਾਲ ਲੇਡੀ ਇੱਥੇ ਕੰਮ ਕਰਦੇ ਆ, ਉਹਨਾਂ ਨੇ ਵੀ ਉਹਨਾਂ ਨੂੰ ਰੋਕਿਆ ਵੀ ਇੱਦਾਂ ਬੇਟਾ ਨਹੀਂ ਠੀਕ ਹੈਗਾ, ਕੋਈ ਫਾਇਦਾ ਨਹੀਂ ਇਹਨਾਂ ਚੀਜ਼ਾਂ ਦਾ, ਹਨਾ, ਵੀ ਤੁਸੀਂ ਉੱਦਾਂ ਬਹਿ ਕੇ ਗੱਲ ਕਰੋ, ਜਿਹੜੀ ਚੀਜ਼ ਚਾਹੀਦੀ ਦੱਸੋ। ਤੇ ਲੇਕਿਨ ਹਟੇ ਨਹੀਂ ਉਹ। ਉਹ ਪੈਸੇ ਕੱਢ ਕੇ ਤੇ ਲਾਗੇ ਦੇ ਸੀਗੇ ਜੀ, ਇੱਥੇ ਆਪਣੇ ਸਿਆਣਪੁਰ ਲਾਲੋਵਾਲ ਤੋਂ ਸੀਗੇ, ਉਹ ਆਉਂਦੇ ਜਾਂਦੇ ਰਹਿੰਦੇ ਆ ਬੰਦੇ। ਲੇਕਿਨ ਉਹਨਾਂ ਨੇ ਆਹ ਕੰਮ ਕੀਤਾ ਅੱਜ ਬਹੁਤ ਬੁਰਾ ਕੀਤਾ, ਜਿਹਦੇ ਵਿੱਚ ਮੇਰੇ ਯਾਨੀ ਕਿ ਨਾ ਇੱਦਾਂ ਪੈਸੇ ਕੱਢ ਕੇ ਲੈ ਗਏ ਸਰ। ਤੇ ਲੇਕਿਨ ਮੈਂ ਫਿਰ ਉਹਨਾਂ ਨੂੰ ਉਸ ਟਾਈਮ ਤਾਂ ਕੁਛ ਨਹੀਂ ਕਿਹਾ, ਮੈਂ ਗੱਡੀ ਦੀ ਚਾਬੀ ਲਈ ਉਹਨਾਂ ਦੇ ਪਿੱਛੇ ਮੈਂ ਲਾਤੀ ਸੀ ਗੱਡੀ। ਤੇ ਜਿੱਦਾਂ ਹੀ ਇਹ ਅੱਡਾ ਪਾਰ ਹੋਇਆ ਪੈਟਰੋਲ ਪੰਪ ਤੋਂ ਪਰਲੇ ਪਾਸੇ ਗੜ੍ਹਦੀਵਾਲ ਰੋਡ ਨੂੰ, ਉਸ ਜਗ੍ਹਾ ਦੇ ਉੱਪਰ ਇਹਨਾਂ ਦਾ ਮੋਟਰਸਾਈਕਲ ਬੁਲਟ ਮੋਟਰਸਾਈਕਲ ਦੇ ਉੱਪਰ ਜਾ ਰਹੇ ਸੀਗੇ ਤੇ ਮੈਂ ਗੱਡੀ ਪਿੱਛੇ ਉਹਨਾਂ ਦੇ ਮਾਰ ਕੇ ਤੇ ਇਹ ਡਿੱਗ ਗਏ, ਮੋਟਰਸਾਈਕਲ ਫੜਿਆ ਗਿਆ, ਮੋਟਰਸਾਈਕਲ ਮੇਰੇ ਕੋਲ ਹੈ ਜੀ। ਤੇ ਉਹ ਮੋਟਰਸਾਈਕਲ ਹੁਣ ਪੁਲਿਸ ਵਾਲੇ ਆਏ ਸੀਗੇ ਆਪਣਾ, ਸਾਨੂੰ ਪੈਂਦਾ ਗੜ੍ਹਦੀਵਾਲ ਥਾਣਾ, ਗੜ੍ਹਦੀਵਾਲ ਥਾਣੇ ਤੋਂ ਆਏ ਸੀ, ਆਪਣੇ SHO ਸਾਹਿਬ ਨੇ ਆਏ ਸੀ, ਨਾਲ ਉਹਨਾਂ ਦੇ ASI ਸਾਹਿਬ ਆਏ ਸੀ, ਇੰਚਾਰਜ ਸਾਹਿਬ ਸੀਗੇ।
ਤੇ ਉਹਨਾਂ ਨੇ ਕਾਰਵਾਈ ਜੋ ਸੀ cctv ਕੈਮਰੇ ਦੇ ਆਧਾਰ ਦੇ ਉੱਪਰ ਸਾਰਾ ਦੇਖਿਆ ਉਹਨਾਂ ਨੇ, ਨਾਲ ਜਿਹੜੇ ਮੌਜੂਦਾ ਕਸਟਮਰ ਸੀਗੇ ਅਗਵਾਹ, ਉਹਨਾਂ ਦੀਆਂ ਗੱਲਾਂ ਬਾਤਾਂ ਸੁਣੀਆਂ ਤੇ ਲਿਖ ਕੇ ਪਿੰਡ ਦੇ ਬੰਦਿਆਂ ਨੇ ਵੀ ਉੱਧਰਲਿਆਂ ਨੇ ਹਾਮੀ ਭਰੀ, ਕਹਿੰਦੇ ਵੀ ਹਾਂ ਇਹਨਾਂ ਦਾ ਕੰਮ ਇਹੀ ਹੈ ਜੀ। ਔਰ ਇਹ ਬੰਦੇ ਮਤਲਬ ਯਾਨੀ ਕਿ ਨਾ ਪਹਿਲਾਂ ਇਹ ਆਪਣਾ ਦੁਬਈ ਰਹਿ ਕੇ ਆਇਆ, ਦੁਬਈ ਵੀ ਇਹ 2 ਸਾਲ ਕੈਦ 'ਚ ਰਹਿ ਕੇ ਆਇਆ ਜੀ, ਜਿੱਥੇ ਤੱਕ ਗੱਲਬਾਤ ਹੈ।